ਉਹ ਜੋ ਬੈਡਮਿੰਟਨ ਗੇਮ ਹੈ ਅਸੀਂ ਨਾਭਾ ਸ਼ਹਿਰ ਦੇ ਵਿੱਚ ਬੜੀ ਲੰਬੇ ਤੋਂ ਇਹ ਮਹਿੰਮ ਚਲਾ ਰਹੇ ਹਾਂ ਪਰ ਹੁਣ ਅਸੀਂ ਜਿਹੜੀ ਹੈ ਉਹਨੂੰ ਬਹੁਤ ਸੀਰੀਅਸਲੀ ਲੈ ਰਹੇ ਹਾਂ ਕਿਉਂਕਿ ਪਲਾਸਟਿਕ ਦੇ ਜਿਹੜੇ ਬੈਗ ਨੇ ਪਲਾਸਟਿਕ ਦੀਆਂ ਬੋਤਲਾਂ ਨੇ ਜਾਂ ਪਲਾਸਟਿਕ ਦੇ ਚਿਪਸ ਵਗੈਰਾ ਕੋਰਕ ਦੇ ਵਿੱਚ ਵੀ ਆਉਂਦੇ ਨੇ ਉਹ ਆਪਾਂ ਥਾਕੇ ਹੀ ਸਿੱਟ ਦੇਣੇ ਆ ਜੇ ਪੂਰੇ ਦੇ ਰੂਪ ਦੇ ਵਿੱਚ ਜਦੋਂ ਆਪਾਂ ਨਹੀਂ ਚੱਕਦੇ ਫਿਰ ਉਹ ਨਾਲੀਆਂ ਦੇ ਜ਼ਰੀਏ ਵੱਡੇ ਨਾਲੇ ਜਾਂਦੇ ਨੇ ਤਾਂ ਸਟਕ ਹੋ ਜਾਂਦੇ ਨੇ ਨਾਲੇ ਪਾਣੀ ਚੋਕ ਹੋ ਜਾਂਦਾ ਜਿਹਦੇ ਕਰਕੇ ਪਾਣੀ ਜਿਹੜਾ ਉਹਦਾ ਬਹਾਰ ਨਹੀਂ ਹੁੰਦਾ ਉਹਦੇ ਕਰਕੇ ਮੱਛਰ ਬਣਦਾ ਜੀ ਉਹਦੇ ਨਾਲ ਮਲੇਰੀਆ ਫੈਲਦਾ ਉਹਦੇ ਨਾਲ ਉਹ ਪਾਣੀ ਜਿਹੜਾ ਧਰਤੀ ਥੱਲੇ ਜਾਂਦਾ ਉਹਦੇ ਨਾਲ ਕੈਂਸਰ ਫੈਲਦੀ ਹੈ ਤੇ ਅੱਜ ਅਸੀਂ 6000 ਬੈਗ ਜਿਹੜੇ ਕੱਪੜੇ ਦੇ ਤਿਆਰ ਕਰਕੇ ਜਿਹਦੇ ਉੱਪਰ ਪਾਸ਼ਾ ਵਿਭਾਗ ਪਟਿਆਲਾ ਵੱਲੋਂ ਪ੍ਰੋਪਰ ਚੈੱਕ ਕਰਕੇ ਅਸੀਂ ਜਿਹੜੇ ਸਾਡੇ ਸਪੌਂਸਰ ਨੇ ਡੇਨ ਗਰੁੱਪ ਜੀ ਦਾ ਉਹਨਾਂ ਦਾ ਮਾਂ ਕਿ ਇੱਕ ਪਾਸੇ ਅਸੀਂ ਪੰਜਾਬੀ ਜ਼ੁਬਾਨ ਜਿਹੜੀ ਹੈ ਪੂੜਾ ਜਿਹੜਾ ਜਿਹੜਾ ਦੀ ਸਾਡੀ ਭਾਸ਼ਾ ਜਿਹੜੀ ਆ ਉਹ ਵੀ ਲਿਖੀ ਆ ਤਾਂ ਕਿ ਇੱਕ ਅਵੇਰਨੈਸ ਵੀ ਜਾਵੇ ਕਿ ਆਪਣੀ ਭਾਸ਼ਾ ਨਾਲ ਜੁੜੋ ਆਪਣੇ ਪੰਜਾਬ ਨਾਲ ਆਪਣੀ ਪੰਜਾਬੀ ਨਾਲ ਜੁੜੋ ਤੇ ਉਹ ਸੀ ਅੱਜ ਸ਼ੁਰੂਆਤ ਕੀਤੀ ਹੈ ਤੇ ਇਹਦੇ ਵਿੱਚ ਅਸੀਂ ਜਿਵੇਂ ਅੱਜ ਬੱਚਿਆਂ ਨੂੰ ਇਹ ਪ੍ਰੇਰਿਤ ਕੀਤਾ ਜੀ ਸਵੇਰ ਦਾ ਅਸੀਂ ਬਾਜ਼ਾਰ ਦੇ ਵਿੱਚ ਜਾਵਾਂਗੇ ਸਾਰੇ ਦੁਕਾਨਦਾਰਾਂ ਨੂੰ ਇਹ ਬੈਗ ਦੇਵਾਂਗੇ ਔਰ ਉਹਨਾਂ ਨੂੰ ਕਹਾਂਗੇ ਵੀ ਪਰ ਨਗਰ ਕੌਂਸਲ ਨਾਪਾ ਦੀ ਪ੍ਰੋਪਰ ਡਿਊਟੀ ਲਾ ਰਹੀਆਂ ਜੀ ਕਿ ਹਰੇਕ ਐਮਸੀ ਆਪਣੇ ਆਪਣੇ ਵਾਰਡ ਦੇ ਵਿੱਚ ਇਹ ਜ਼ਿੰਮੇਵਾਰੀ ਲਵੇ ਕਿ ਹਰੇਕ ਘਰ ਦੇ ਵਿੱਚ ਇਹ ਬੈਗ ਜਿਹੜਾ ਪਹੁੰਚਦਾ ਹੋਵੇ ਕਾਕੇ ਕੋਈ ਪਲਾਸਟਿਕ ਜਿਹੜਾ ਇਸਤੇਮਾਲ ਨਾ ਕਰੇ ਔਰ ਜਿਹੜਾ ਬਹੁਤ ਵੱਡਾ ਨੁਕਸਾਨ ਸਾਡੀ ਜ਼ਿੰਦਗੀਆਂ ਦਾ ਹੋ ਰਿਹਾ ਪਲਾਸਟਿਕ ਕਰਕੇ ਉਹ ਤੋਂ ਬਚਿਆ ਜਾ ਸਕੇ ਔਰ ਇਹ ਮੁਹਿੰਮ ਜਿਹੜੀ ਅਸੀਂ ਬਹੁਤ ਸੀਰੀਅਸਲੀ ਕਰਨੀ ਚਾਹੁੰਦੇ ਆ ਕਿਉਂਕਿ ਅੱਜ ਕੱਲ ਦੇ ਜਿਹੜੇ ਦਿਨ ਹੁੰਦੇ ਆ ਹੁਣ ਬਰਸਾਤਾਂ ਸ਼ੁਰੂ ਨੇ ਤੇ ਇੱਕ ਅਸੀਂ ਬੂਟੇ ਲਾਉਣ ਦੀ ਜਿਹੜੀ ਹੈ ਜੀ ਮੈਂ ਆਪਣੀ ਇੱਕ ਟੀਮ ਬਣਾਈ ਹੈ 25 ਜਣਿਆਂ ਦੀ ਉਹ ਅਸੀਂ ਤਕਰੀਬਨ ਮੈਂ 25000 ਬੂਟਾ ਮੇਰਾ ਟਾਰਗੇਟ ਹੈ ਜੀ ਕਿ ਅਸੀਂ ਪਿੰਡਾਂ ਦੇ ਵਿੱਚ ਉਹ ਬੂਟੇ ਜਿਹੜੇ ਲਾਉਣੇ ਆ ਸ਼ਹਿਰ ਦੇ ਵਿੱਚ ਵੀ ਲਾਉਣੇ ਆ ਜਿਹੜੀਆਂ ਸੇਫ ਜਗ੍ਹਾ ਉੱਤੇ ਲਾਉਣੇ ਆ ਔਰ ਬੂਟੇ ਕੱਲੇ ਲਾਉਣੇ ਨਹੀਂ ਜੀ ਉਹਦੀਆਂ ਫੋਟੋ ਖਿੱਚ ਕੇ ਉਹਦਾ ਹਰੇਕ ਸਾਲ ਬਰਥਡੇ ਮਨਾਇਆ ਕਰਨਾ ਹੈ ਹੈਪੀ ਬਰਥਡੇ ਮਨਾਇਆ ਕਰਨਾ ਕਿਦ ਰਕ ਰਕ ਕਿ ਪਿਛਲੇ ਸਾਲ ਆਇਆ ਸੀ ਅੱਜ ਕਿੰਨੇ ਸਾਲ ਦਾ ਹੋ ਗਿਆ ਅੱਜ ਕਿੰਨੇ ਸਾਲ ਦਾ ਹੋ ਗਿਆ ਉਹ ਤਾਂ ਕਿ ਜਿਹੜਾ ਵਾਤਾਵਰਨ ਨਾ ਲਗਾਤਾਰ ਜਿਹੜਾ ਪ੍ਰਦੂਸ਼ਿਤ ਹੋ ਰਿਹਾ ਉਹ ਤੋਂ ਬਚਾਇਆ ਜਾ ਸਕੇ ਕਿਉਂਕਿ ਭੁਰੀ ਦੁਨੀਆ ਦੇ ਵਿੱਚ ਇਹ ਮੁਹਿੰਮ ਜਿਹੜੀ ਚੱਲਣੀ ਚਾਹੀਦੀ ਆ ਔਰ ਨਾਬਾ ਵਿਧਾਨ ਸਭਾ ਦੇ ਵਿੱਚ ਅਸੀਂ ਮੁਹਿੰਮ ਜਿਹੜੀ ਚਲਾ ਰਹੇ ਆ ਉਹਦੇ ਨਾਲ ਹੀ ਜਿਹੜਾ ਫਰਕ ਪਲਾਸਟਿਕ ਤੇ ਬੰਦ ਕਰਾਂਗੇ ਉਹਦੇ ਨਾਲ ਬਹੁਤ ਵੱਡਾ ਫਰਕ ਪੈਣਾ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਲਿਆ ਸਕਦੀਆਂ ਨੇ ਔਰ ਸਾਨੂੰ ਗੁਰੂ ਸਾਹਿਬ ਦੇ ਉਪਦੇਸ਼ ਮੁਤਾਬਕ ਵੀ ਚੱਲਣਾ ਚਾਹੀਦਾ ਸਾਨੂੰ ਇਹ ਜਿਹੜੀ ਕੁਦਰਤ ਦੀ ਘੜੀ ਦੇਖਣਾ ਬਹੁਤ ਵੱਡੀ ਇਹਦਾ ਖਿਲਵਾੜ ਨਹੀਂ ਕਰਨਾ ਚਾਹੀਦਾ ਦਰਖਤ ਨੂੰ ਨਾ ਸਾੜੋ ਦਰਖਤ ਦਰਖਤ ਭਾਵੇਂ ਇੱਕ ਲਾਓ ਔਰ ਉਹਨੂੰ ਪਾਲ ਕੇ ਵੱਡਾ ਕਰੋ ਤਾਂ ਕਿ ਜਦੋਂ ਤੁਸੀਂ ਇਸ ਦੁਨੀਆ 'ਚ ਨਾ ਹੋਵੋ ਦਰਖਤ ਤੁਹਾਡੀ ਨਿਸ਼ਾਨੀ ਰਹੇ ਤੁਹਾਡੇ ਬਜ਼ੁਰਗਾਂ ਦੀ ਨਿਸ਼ਾਨੀ ਤੁਹਾਡੀ ਨਿਸ਼ਾਨੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਮਿੱਠੇ ਫਲ ਦੇਵੇ ਛਾਂ ਦੇਵੇ ਔਰ ਜਿਹੜਾ ਆਪਣੀ ਆਕਸੀਜਨ ਹੈ ਉਹ ਵੀ ਦਵੇ ਸੋ ਇਹ ਮਹਿੰਮ ਜਿਹੜੀ ਬਹੁਤ ਜ਼ਰੂਰੀ ਸੀਗੀ ਮੈਂ ਵਿਸ਼ੇਸ਼ ਤੌਰ ਤੇ ਅਸਜੀ ਮਨਾਪਾ ਤਰਸੇਪ ਚੰਦੀ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਸੀਰੀਅਸ ਹੋ ਕੇ ਮੇਰੇ ਨਾਲ ਡਿਸਕਸ ਕਰਕੇ ਸਾਰਾ ਪਲਾਨ ਤਿਆਰ ਕੀਤਾ ਸਾਡੇ ਜਗਜੀਤ ਸਿੰਘ ਜੀ ਸਾਡੀ ਨਗਰ ਕੌਂਸਲ ਮਨਾਪਾ ਦੀ ਸਾਰੀ ਟੀਮ ਔਰ ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਸਭ ਦਾ ਸਹਿਯੋਗ ਵੀ ਚਾਹੀਦਾ ਕਿ ਜੇ ਆਪਾਂ ਚਾਹੁੰਦੇ ਹਾਂ ਕਿ ਸਾਡਾ ਨਾਭਾ ਮੈਂ ਇੱਕ ਸਲੋਗਨ ਚਲਾਇਆ ਹੈ ਕਿ ਮੈਂ ਨਾਭਾ ਹਾਂ ਮੈਂ ਤੁਹਾਡਾ ਹਾਂ ਮੈਨੂੰ ਸਾਫ਼ ਰੱਖੋ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਨਾਬਾ ਸਾਫ ਹੋਵੇ ਤਾਂ ਸਾਨੂੰ ਸਿਰੇ ਨਾਲ ਚੀਜ਼ਾਂ ਦੇ ਧਿਆਨ ਦੇਣਾ ਪੈਣਾ ਔਰ ਇਹ ਧਿਆਨ ਦੇਵਾਂਗੇ ਤਾਂ ਸਾਡੀ ਜ਼ਿੰਦਗੀ ਬਚ ਸਕਦੀ ਸਰਕਾਰ ਵੱਲੋਂ ਕਿਉਂ ਨਹੀਂ ਬੈਨ ਲਗਾਇਆ ਜਾਂਦਾ ਸਰਕਾਰ ਵੱਲੋਂ ਗਾਈਡਲਾਈਨ ਤਾਂ ਹੈਗੀਆਂ ਨੇ ਜੀ ਪਰ ਉਹਨੂੰ ਫੋਲੋ ਨਹੀਂ ਕੋਈ ਕਰਦਾ ਫੋਲੋ ਜਿਹੜਾ ਬਿਲ ਪਵਰਨਾ ਹੋਵੇ ਜੇ ਪੋਲੀਟਿਕਲ ਬੰਦੇ ਜੁਡੀਸ਼ੀਅਲ ਸਿਸਟਮ ਜਿਹੜਾ ਸਾਰਾ ਨਾਲ ਹੋ ਕੇ ਇਕੱਠੇ ਹੋਗੇ ਆਪਾਂ ਪ੍ਰੇਰਤ ਕਰਾਂਗੇ ਇਹਦੇ ਉੱਪਰ ਨਕੇਲ ਕਸਾਂਗੇ ਜੀ ਔਰ ਬੀਚਨ ਦੇ ਉੱਪਰ ਪਾਬੰਦੀ ਲਾਵਾਂਗੇ ਔਰ ਜਿਹੜੇ ਵਰਤਦੇ ਨੇ ਉਹਨਾਂ ਨੂੰ ਘਰ ਘਰ ਜਾ ਕੇ ਸਮਝਾਵਾਂਗੇ ਇਹਨੂੰ ਰੋਕਾਂਗੇ ਤਾਂ ਮੇਰਾ ਖਿਆਲ ਆ ਬਦਲਾ ਆ ਸਕਦਾ ਖੈਰ ਜ਼ ਕੱਲ ਜਿੰਨੀ ਚੋਂ ਜਲੰਧਰ ਜਿਹੜੀ ਹੈ ਜਲੰਧਰ ਕਚਵੀ ਜਾਣ ਤੀਜਾ ਆ ਰਿਹਾ ਔਰ ਬੜਾ ਪੋਜ਼ਿਟਿਵ ਵੇਵ ਹੈ ਜੀ ਆਮਾ ਦੀ ਪਾਰਟੀ ਜਿਹੜੀ ਹੈ ਉਹ 101% ਦਿੱਤੀ ਹੋਈ ਉਸੇ ਵੇਲੇ ਕੋਈ ਨਹੀਂ ਮੇਰੀ ਵੋਟ ਦਾ ਨਾਪਿਆ ਜੀ ਮੇਰੀ ਵੋਟ ਨਾਪਿਆ ਪ੍ਰਚਾਰ ਜ਼ਰੂਰ ਕੀਤਾ ਜਿਹੜੇ ਅਸੀਨ ਸਾਹਿਬ ਨੇ ਡਿਊਟੀ ਲਈ ਸੀਗੀ ਸਾਡੀ ਸਾਰੀ ਟੀਮ ਨੇ ਡਿਊਟੀ ਲਈ ਸੀਗੀ ਤੇ ਉਹਦੇ ਤਹਿਤ ਹੀ ਅਸੀਂ ਟੋਟਲ ਪਰ ਮੁਤਾਬਕ ਆਪਣੀ ਆਪਣੀ ਜੌਬ ਜਿਹੜੀ ਹੈ ਨਿਭਾਈ ਹੈ اور بڑا ਪੋਜ਼ਿਟਿਵ ਰਿਸਪੌਂਸ ਹੈ ਜੀ ਬਹੁਤ ਅੱਛਾ ਰਿਸਪੌਂਸ ਹੈ ਤੇ ਪਰਮਾਤਮਾ ਕਿਰਪਾ ਕਰੇ ਕੱਲ ਜਲੰਧਰ ਫਤਿਹ ਹੋਏਗਾ ਕੇਜਰੀਵਾਲ ਨੂੰ ਤਾਂ ਬਹੁਤ ਚੰਗੀ ਅੱਜ ਜਿਹੜੇ ਹੈਗਾ ਆਉਣਾ ਫੈਸਲਾ ਦੇਖੋ ਇਹ ਮਾਨਜੂ ਜਿਹੜਾ ਕੋਰਟ ਦਾ ਫੈਸਲਾ ਹੈ ਕੋਰਟ ਨੇ ਫੈਸਲਾ ਕਰਨਾ ਅਸੀਂ ਸਤਕਾਰ ਕਰਦੇ ਹਾਂ ਕੋਰਟ ਦਾ ਔਰ ਮੈਨੂੰ ਉਮੀਦ ਹੈ ਕਿ ਅਬ ਇਹ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਜੇਲ੍ਹ ਤੋਂ ਬਾਹਰ ਹੋਣਗੇ ਬੋਟ ਪਈ ਇੱਥੇ ਤਾਂ ਪੁੱਛਿਆ ਤੁਹਾਨੂੰ ਹਾਂ ਰੋਡ ਪਈ ਹੋਈ ਹੈ ਇੱਥੇ ਇਹ ਤਾਂ ਉਹੀ 1 ਮਹੀਨਾ ਪਹਿਲਾਂ ਦੀ ਸੀ ਅਸੀਂ ਜੇ ਉਸ ਤਰਾ ਦੇਖ ਦੋ ਜੋ ਮੁਹਿੰਮ ਸ਼ੁਰੂ ਕੀਤੀ ਹੈ ਕਿੰਨਾ ਕੇ ਇਹਦਾ ਅਸਰ ਹੋਵੇਗਾ ਇੱਕ ਛੋਟੀ ਜੀ ਸ਼ੁਰੂਆਤ ਹੈ ਜੀ ਇਹ ਮੈਂ ਜਿਹੜੇ ਇੱਥੋਂ ਦੇ ਉਦਯੋਗਪਤੀ ਆ ਉਹਨਾਂ ਨੂੰ ਸੀਐਸਆਰ ਐਕਟੀਵਿਟੀ ਤਹਿਤ ਇਹ ਥੈਲੇ ਚ ਭੌਂਗ ਦੀ ਬੇਨਤੀ ਕੀਤੀ ਸੀ ਤੇ ਪਹਿਲ ਜਿਹੜੀ ਹੈਗੀ ਹੈ ਇੰਡੀਅਨ ਜਿਹੜਾ ਗੈਸ ਪਲਾਟ ਹੈਗਾ ਉਹਨਾਂ ਦੇ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ 6000 ਥੈਲੇ ਚ ਪਾਏ ਗਏ ਨੇ ਐਮਐਲਏ ਸਾਹਿਬ ਨੇ ਮੈਨੂੰ ਮੈਂ ਰਿਕਵੈਸਟ ਕੀਤੀ ਸੀ ਵੀ ਮਿਊਸਪਲ ਕਮੇਟੀ ਵੱਲੋਂ ਅਸੀਂ ਇੱਕ ਜਿਹੜੇ ਅਜੇ ਥੱਲੇ ਜਿਹੜੇ ਹੈਗੇ ਸਵਸਥ ਭਾਰਤ ਮੈਂ ਜਿਹੜੀ ਸਕੀਮ ਆ ਉਹਦੇ ਤਰ੍ਹਾਂ ਤਰਹੀ ਸਪਾ ਸਕਦੇ ਆ ਫੰਡ ਵੀ ਆਂਦੇ ਨੇ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਉਹ ਨਗਰ ਕੌਂਸਲ ਵੱਲੋਂ ਵੀ ਇਹ ਉਵਾਲਾ ਕਰਨਗੇ ਤੇ ਮੈਂ ਬੇਨਤੀ ਕਰਦਾ ਆ ਵੀ ਜਿਹੜੇ ਵੱਡੇ ਵੱਡੇ ਉਦਯੋਗਪਤੀ ਨੇ ਇੱਥੇ ਉਹਨਾਂ ਨੂੰ ਬੇਨਤੀ ਕੀਤੀ ਵੀ ਆ ਵੀ ਉਹ ਵੀ ਇਸ ਫਾਈਲ ਦੇ ਵਿੱਚ ਅੱਗੇ ਆਉਣ ਤੇ ਥੱਲਾ ਛਪਾਉਣ ਤੋਂ ਪਹਿਲਾਂ ਇਹ ਇਹ ਵਿੱਚ ਇੱਕ ਬੇਨਤੀ ਹੋ ਰਹੀ ਹੈ ਵਿਭਾਗ ਸ਼ਾਖਾ ਭਾਗ ਦੇ ਜਿਹੜੇ ਜ਼ਿਲ੍ਹਾ ਪਾਸ ਅਫਸਰ ਆ ਉਹਨਾਂ ਤੋਂ ਜ਼ਰੂਰ ਇਹ ਚੈੱਕ ਕਰਾ ਲੈਣ ਤਾਂ ਜੋ ਪੰਜਾਬੀ ਦੇ ਸ਼ਬਦ ਜੋੜ ਸਹੀ ਰਹਿਣ ਅਸੀਂ ਜੇ ਇਹ ਛੋਟੀ ਜੀ ਸ਼ੁਰੂਆਤ ਕਰਾਂਗੇ ਬੱਚਿਆਂ ਤੋਂ ਤਾਂ ਸ਼ੁਰੂਆਤ ਕੀਤੀ ਵੀ ਹੈ ਬੱਚੇ ਸਮਝਣਗੇ ਘਰੇ ਗੱਲ ਕਰਨਗੇ ਤਾਂ ਇਸ ਪਲਾਸਟਿਕ ਪ੍ਰਤੀ ਜਿਹੜੀ ਹੈਗੀ ਨਾਵਰਤਨ ਪ੍ਰਤੀ ਜਾਗਰੂਕਤਾ ਆਏਗੀ ਤੇ ਇੱਕ ਛੋਟੀ ਜੀ ਪਹਿਲ ਵੱਡਾ ਵੱਡੇ ਉਹਦੇ ਵਿੱਚ ਵੱਡੇ ਰੂਪ ਦੇ ਵਿੱਚ ਆਏਗੀ ਤੇ ਅਸੀਂ ਨਾਗਾਂ ਨੂੰ ਪਲਾਸਟਿਕ ਮੁਕਤ ਕਰ ਸਕਾਂਗੇ ਮੈਂ ਬੇਨਤੀ ਕਰਦਾ ਹਾਂ ਵੀ ਤੁਸੀਂ ਵੀ ਇਸ ਮਹਮ ਦੇ ਵਿੱਚ ਹਿੱਸਾ ਬਣੋ ਤੇ ਜਿੱਥੇ-ਜਿੱਥੇ ਤੁਹਾਡੇ ਲਿੰਕ ਨੇ ਜਿਹੜੇ ਉਦਯੋਗਪਤੀ ਆ ਉਹਨਾਂ ਨੂੰ ਕਹੋ ਵੀ ਇਸ ਤਰ੍ਹਾਂ ਦੇ ਥੱਲੇ ਕੱਪੜੇ ਦੇ ਸ਼ਿਪਾਕ ਕੇਵਾ ਇੱਕ ਪਾਸੇ ਨਾਮ ਆਪਦਾ ਸਵਾਸਕਦੇ ਨੇ ਪੰਜਾਬੀ ਚ ਛਿਬਾਉਣ ਬਣ ਦੇ ਨਾਲ ਜਿਹੜਾ ਉੜਾੜਾ ਇੱਕ ਪਾਸੇ ਇਸ ਵਾਰ